ਸਤਿ ਸ਼੍ਰੀ ਅਕਾਲ, ਇਹ ਤਸਵੀਰਾਂ ਦੇਖ ਰਹੇ ਹੋ Abohar ਦੇ ਸਰਕਾਰੀ ਹਸਪੀਟਲ ਦੀਆਂ। ਮਸ਼ਹੂਰ ਕੱਪੜਾ ਵਪਾਰੀ ਸੰਜੇ ਵਰਮਾ ਦੇ ਕਤਲकांਡ ਦੇ ਜੋ ਦੋ ਦੋਸ਼ੀ ਪੁਲਿਸ ਵੱਲੋਂ ਫੜੇ ਗਏ ਸੀ, ਇੱਕ ਦਿਨ ਪਹਿਲਾਂ ਹੀ ਉਹਨਾਂ ਦਾ Encounter ਕੀਤਾ ਗਿਆ ਸੀ, ਲੇਕਿਨ ਹੁਣ ਪੁਲਿਸ ਵੱਲੋਂ ਇੱਕ ਨਵੀਂ ਕਹਾਣੀ ਦੱਸੀ ਗਈ ਹੈ। ਪੁਲਿਸ ਦਾ ਕਹਿਣਾ ਹੈ ਕਿ ਜਦੋਂ ਉਹਨਾਂ ਨੂੰ ਜੋ ਰਿਕਵਰੀ, ਉਹਨਾਂ ਨੇ ਕੱਪੜੇ ਵਗੈਰਾ ਛੱਡੇ ਸੀ ਉੱਥੇ, ਵੈਪਨ ਵਗੈਰਾ ਛੱਡੇ ਸੀ, ਉਹਨਾਂ ਦੀ ਰਿਕਵਰੀ ਵਾਸਤੇ ਪੁਲਿਸ ਉਹਨਾਂ ਨੂੰ ਉਸ ਜਗ੍ਹਾ ਉੱਪਰ ਲੈ ਕੇ ਗਈ ਸੀ ਪੰਜ ਪੀ ਟਿੱਬੇ ਦੇ ਕੋਲ, ਲੇਕਿਨ ਉਹਨਾਂ ਦੇ ਹੀ ਕੁਝ ਸਾਥੀਆਂ ਵੱਲੋਂ ਪੁਲਿਸ ਉੱਪਰ ਫਾਇਰ ਕਰ ਦਿੱਤਾ ਗਿਆ। ਇਸ ਫਾਇਰਿੰਗ ਦੇ ਵਿੱਚ ਹਾਲਾਂਕਿ ਪੁਲਿਸ ਨੇ ਆਪਣੇ ਬਚਾਅ 'ਚ ਫਾਇਰਿੰਗ ਕੀਤੀ, ਤਾਂ ਉਸ ਦੌਰਾਨ ਇਹ ਦੱਸਿਆ ਗਿਆ ਸੀਗਾ ਕਿ ਇਹਨਾਂ ਦਾ Encounter ਹੋਇਆ, ਲੇਕਿਨ ਹੁਣ ਪੁਲਿਸ ਵੱਲੋਂ ਜੋ ਦੱਸਿਆ ਜਾ ਰਿਹਾ ਕਿ ਜੋ ਮੁਲਜ਼ਮ ਸਨ, ਮੁਲਜ਼ਮ ਦੇ ਜੋ ਆਰੋਪੀ ਸਨ, ਜੋ ਦੂਸਰੇ ਜੋ ਉਹਨਾਂ ਦੇ ਸਾਥੀ ਸਨ, ਉਹਨਾਂ ਵੱਲੋਂ ਜੋ ਫਾਇਰ ਕੱਢੇ ਗਏ, ਉਹਨਾਂ ਨਾਲ ਹੀ ਉਹਨਾਂ ਦੀ ਮੌਤ ਹੋਈ ਹੈ। ਕੁੱਲ ਮਿਲਾ ਕੇ ਪੁਲਿਸ ਨੇ ਕਹਾਣੀ ਦਾ ਸਿਰਾ ਹੀ ਬਦਲ ਦਿੱਤਾ। ਇਸ ਤੋਂ ਬਾਅਦ ਅੱਜ ਤੁਸੀਂ ਦੇਖ ਰਹੇ ਹੋ Abohar ਦੇ ਸਰਕਾਰੀ ਹਸਪੀਟਲ ਦੀ ਮੋਰਚਰੀ ਦੇ ਬਾਹਰ ਦੀਆਂ ਤਸਵੀਰਾਂ ਨੇ, ਜਿੱਥੇ ਭਾਰੀ ਪੁਲਿਸ ਬਲ ਲਗਾਇਆ ਗਿਆ ਹੈ। ਮੀਡੀਆ ਦੀ ਵੀ ਐਂਟਰੀ ਨਹੀਂ, ਕਿਸੇ ਹੋਰ ਦੀ ਵੀ ਐਂਟਰੀ ਨਹੀਂ ਹੈਗੀ ਇਸ ਜਗ੍ਹਾ ਦੇ ਉੱਪਰ। ਦੋਵੇਂ ਜੋ ਰਾਮ ਰਤਨ ਤੇ ਜਸਪ੍ਰੀਤ ਸੀ, ਉਹਨਾਂ ਦਾ ਪੋਸਟਮਾਰਟਮ ਹੋ ਰਿਹਾ। ਅੱਜ ਰਾਮ ਰਤਨ ਦਾ ਤੇ ਜਸਪ੍ਰੀਤ ਦਾ ਪਰਿਵਾਰ ਇੱਥੇ ਪਹੁੰਚਿਆ ਹੋਇਆ ਤੇ ਪਰਿਵਾਰ ਵੀ ਅੰਦਰ ਹੈ, ਤੇ ਹੁਣ ਜੱਜ ਸਾਹਿਬ ਪਹੁੰਚੇ ਨੇ ਤੇ ਉਹਨਾਂ ਦੀ ਮੌਜੂਦਗੀ ਦੇ ਵਿੱਚ ਇਸ ਵਕਤ ਪੋਸਟਮਾਰਟਮ ਚੱਲ ਰਿਹਾ ਤੇ ਉਸ ਤੋਂ ਬਾਅਦ ਹੀ ਪੁਲਿਸ ਦੀ ਕੋਈ ਸਟੇਟਮੈਂਟ ਆਏਗੀ, ਜਿਸ ਬਾਰੇ ਆਪਾਂ ਅਪਡੇਟ ਰਵਾਂਗੇ। ਸਤਿ ਸ਼੍ਰੀ ਅਕਾਲ, ਇਹ ਤਸਵੀਰਾਂ ਦੇਖ ਰਹੇ ਹੋ Abohar ਦੇ ਸਰਕਾਰੀ ਹਸਪੀਟਲ ਦੀਆਂ। ਮਸ਼ਹੂਰ ਕੱਪੜਾ ਵਪਾਰੀ ਸੰਜੇ ਵਰਮਾ ਦੇ ਕਤਲकांਡ ਦੇ ਜੋ ਦੋ ਦੋਸ਼ੀ ਪੁਲਿਸ ਵੱਲੋਂ ਫੜੇ ਗਏ ਸੀ, ਇੱਕ ਦਿਨ ਪਹਿਲਾਂ ਹੀ ਉਹਨਾਂ ਦਾ Encounter ਕੀਤਾ ਗਿਆ ਸੀ, ਲੇਕਿਨ ਹੁਣ ਪੁਲਿਸ ਵੱਲੋਂ ਇੱਕ ਨਵੀਂ ਕਹਾਣੀ ਦੱਸੀ ਗਈ ਹੈ। ਪੁਲਿਸ ਦਾ ਕਹਿਣਾ ਹੈ ਕਿ ਜਦੋਂ ਉਹਨਾਂ ਨੂੰ ਜੋ ਰਿਕਵਰੀ, ਉਹਨਾਂ ਨੇ ਕੱਪੜੇ ਵਗੈਰਾ ਛੱਡੇ ਸੀ ਉੱਥੇ, ਵੈਪਨ ਵਗੈਰਾ ਛੱਡੇ ਸੀ, ਉਹਨਾਂ ਦੀ ਰਿਕਵਰੀ ਵਾਸਤੇ ਪੁਲਿਸ ਉਹਨਾਂ ਨੂੰ ਉਸ ਜਗ੍ਹਾ ਉੱਪਰ ਲੈ ਕੇ ਗਈ ਸੀ ਪੰਜ ਪੀ ਟਿੱਬੇ ਦੇ ਕੋਲ, ਲੇਕਿਨ ਉਹਨਾਂ ਦੇ ਹੀ ਕੁਝ ਸਾਥੀਆਂ ਵੱਲੋਂ ਪੁਲਿਸ ਉੱਪਰ ਫਾਇਰ ਕਰ ਦਿੱਤਾ ਗਿਆ। ਇਸ ਫਾਇਰਿੰਗ ਦੇ ਵਿੱਚ ਹਾਲਾਂਕਿ ਪੁਲਿਸ ਨੇ ਆਪਣੇ ਬਚਾਅ 'ਚ ਫਾਇਰਿੰਗ ਕੀਤੀ, ਤਾਂ ਉਸ ਦੌਰਾਨ ਇਹ ਦੱਸਿਆ ਗਿਆ ਸੀਗਾ ਕਿ ਇਹਨਾਂ ਦਾ Encounter ਹੋਇਆ, ਲੇਕਿਨ ਹੁਣ ਪੁਲਿਸ ਵੱਲੋਂ ਜੋ ਦੱਸਿਆ ਜਾ ਰਿਹਾ ਕਿ ਜੋ ਮੁਲਜ਼ਮ ਸਨ, ਮੁਲਜ਼ਮ ਦੇ ਜੋ ਆਰੋਪੀ ਸਨ, ਜੋ ਦੂਸਰੇ ਜੋ ਉਹਨਾਂ ਦੇ ਸਾਥੀ ਸਨ, ਉਹਨਾਂ ਵੱਲੋਂ ਜੋ ਫਾਇਰ ਕੱਢੇ ਗਏ, ਉਹਨਾਂ ਨਾਲ ਹੀ ਉਹਨਾਂ ਦੀ ਮੌਤ ਹੋਈ ਹੈ। ਕੁੱਲ ਮਿਲਾ ਕੇ ਪੁਲਿਸ ਨੇ ਕਹਾਣੀ ਦਾ ਸਿਰਾ ਹੀ ਬਦਲ ਦਿੱਤਾ। ਇਸ ਤੋਂ ਬਾਅਦ ਅੱਜ ਤੁਸੀਂ ਦੇਖ ਰਹੇ ਹੋ Abohar ਦੇ ਸਰਕਾਰੀ ਹਸਪੀਟਲ ਦੀ ਮੋਰਚੇ ਦੇ ਬਾਹਰ ਦੀਆਂ ਤਸਵੀਰਾਂ ਨੇ, ਜਿੱਥੇ ਭਾਰੀ ਪੁਲਿਸ ਬਲ ਲਗਾਇਆ ਗਿਆ ਹੈ। ਮੀਡੀਆ ਦੀ ਵੀ ਐਂਟਰੀ ਨਹੀਂ, ਕਿਸੇ ਹੋਰ ਦੀ ਵੀ ਐਂਟਰੀ ਨਹੀਂ ਹੈਗੀ ਇਸ ਜਗ੍ਹਾ ਦੇ ਉੱਪਰ। ਦੋਵੇਂ ਜੋ ਰਾਮ ਰਤਨ ਤੇ ਜਸਪ੍ਰੀਤ ਸੀ, ਉਹਨਾਂ ਦਾ ਪੋਸਟਮਾਰਟਮ ਹੋ ਰਿਹਾ। ਅੱਜ ਰਾਮ ਰਤਨ ਦਾ ਤੇ ਜਸਪ੍ਰੀਤ ਦਾ ਪਰਿਵਾਰ ਇੱਥੇ ਪਹੁੰਚਿਆ ਹੋਇਆ ਤੇ ਪਰਿਵਾਰ ਵੀ ਅੰਦਰ ਹੈ, ਤੇ ਹੁਣ ਜੱਜ ਸਾਹਿਬ ਪਹੁੰਚੇ ਨੇ ਤੇ ਉਹਨਾਂ ਦੀ ਮੌਜੂਦਗੀ ਦੇ ਵਿੱਚ ਇਸ ਵਕਤ ਪੋਸਟਮਾਰਟਮ ਚੱਲ ਰਿਹਾ ਤੇ ਉਸ ਤੋਂ ਬਾਅਦ ਹੀ ਪੁਲਿਸ ਦੀ ਕੋਈ ਸਟੇਟਮੈਂਟ ਆਏਗੀ, ਜਿਸ ਬਾਰੇ ਆਪਾਂ ਅਪਡੇਟ ਰਵਾਂਗੇ। ਸਤਿ ਸ਼੍ਰੀ ਅਕਾਲ, ਇਹ ਤਸਵੀਰਾਂ ਦੇਖ ਰਹੇ ਹੋ Abohar ਦੇ ਸਰਕਾਰੀ ਹਸਪੀਟਲ ਦੀਆਂ। ਮਸ਼ਹੂਰ ਕੱਪੜਾ ਵਪਾਰੀ ਸੰਜੇ ਵਰਮਾ ਦੇ ਕਤਲकांਡ ਦੇ ਜੋ ਦੋ ਦੋਸ਼ੀ ਪੁਲਿਸ ਵੱਲੋਂ ਫੜੇ ਗਏ ਸੀ, ਇੱਕ ਦਿਨ ਪਹਿਲਾਂ ਹੀ ਉਹਨਾਂ ਦਾ Encounter ਕੀਤਾ ਗਿਆ ਸੀ, ਲੇਕਿਨ ਹੁਣ ਪੁਲਿਸ ਵੱਲੋਂ ਇੱਕ ਨਵੀਂ ਕਹਾਣੀ ਦੱਸੀ ਗਈ ਹੈ। ਪੁਲਿਸ ਦਾ ਕਹਿਣਾ ਹੈ ਕਿ ਜਦੋਂ ਉਹਨਾਂ ਨੂੰ ਜੋ ਰਿਕਵਰੀ, ਉਹਨਾਂ ਨੇ ਕੱਪੜੇ ਵਗੈਰਾ ਛੱਡੇ ਸੀ ਉੱਥੇ, ਵੈਪਨ ਵਗੈਰਾ ਛੱਡੇ ਸੀ, ਉਹਨਾਂ ਦੀ ਰਿਕਵਰੀ ਵਾਸਤੇ ਪੁਲਿਸ ਉਹਨਾਂ ਨੂੰ ਉਸ ਜਗ੍ਹਾ ਉੱਪਰ ਲੈ ਕੇ ਗਈ ਸੀ ਪੰਜ ਪੀ ਟਿੱਬੇ ਦੇ ਕੋਲ, ਲੇਕਿਨ ਉਹਨਾਂ ਦੇ ਹੀ ਕੁਝ ਸਾਥੀਆਂ ਵੱਲੋਂ ਪੁਲਿਸ ਉੱਪਰ ਫਾਇਰ ਕਰ ਦਿੱਤਾ ਗਿਆ। ਇਸ ਫਾਇਰਿੰਗ ਦੇ ਵਿੱਚ ਹਾਲਾਂਕਿ ਪੁਲਿਸ ਨੇ ਆਪਣੇ ਬਚਾਅ 'ਚ ਫਾਇਰਿੰਗ ਕੀਤੀ, ਤਾਂ ਉਸ ਦੌਰਾਨ ਇਹ ਦੱਸਿਆ ਗਿਆ ਸੀਗਾ ਕਿ ਇਹਨਾਂ ਦਾ Encounter ਹੋਇਆ, ਲੇਕਿਨ ਹੁਣ ਪੁਲਿਸ ਵੱਲੋਂ ਜੋ ਦੱਸਿਆ ਜਾ ਰਿਹਾ ਕਿ ਜੋ ਮੁਲਜ਼ਮ ਸਨ, ਮੁਲਜ਼ਮ ਦੇ ਜੋ ਆਰੋਪੀ ਸਨ, ਜੋ ਦੂਸਰੇ ਜੋ ਉਹਨਾਂ ਦੇ ਸਾਥੀ ਸਨ, ਉਹਨਾਂ ਵੱਲੋਂ ਜੋ ਫਾਇਰ ਕੱਢੇ ਗਏ, ਉਹਨਾਂ ਨਾਲ ਹੀ ਉਹਨਾਂ ਦੀ ਮੌਤ ਹੋਈ ਹੈ। ਕੁੱਲ ਮਿਲਾ ਕੇ ਪੁਲਿਸ ਨੇ ਕਹਾਣੀ ਦਾ ਸਿਰਾ ਹੀ ਬਦਲ ਦਿੱਤਾ। ਇਸ ਤੋਂ ਬਾਅਦ ਅੱਜ ਤੁਸੀਂ ਦੇਖ ਰਹੇ ਹੋ Abohar ਦੇ ਸਰਕਾਰੀ ਹਸਪੀਟਲ ਦੀ ਮੋਰਚਰੀ ਦੇ ਬਾਹਰ ਦੀਆਂ ਤਸਵੀਰਾਂ ਨੇ, ਜਿੱਥੇ ਭਾਰੀ ਪੁਲਿਸ ਬਲ ਲਗਾਇਆ ਗਿਆ ਹੈ। ਮੀਡੀਆ ਦੀ ਵੀ ਐਂਟਰੀ ਨਹੀਂ, ਕਿਸੇ ਹੋਰ ਦੀ ਵੀ ਐਂਟਰੀ ਨਹੀਂ ਹੈਗੀ ਇਸ ਜਗ੍ਹਾ ਦੇ ਉੱਪਰ। ਦੋਵੇਂ ਜੋ ਰਾਮ ਰਤਨ ਤੇ ਜਸਪ੍ਰੀਤ ਸੀ, ਉਹਨਾਂ ਦਾ ਪੋਸਟਮਾਰਟਮ ਹੋ ਰਿਹਾ ਹੈ। ਅੱਜ ਰਾਮ ਰਤਨ ਦਾ ਤੇ ਜਸਪ੍ਰੀਤ ਦਾ ਪਰਿਵਾਰ ਇੱਥੇ ਪਹੁੰਚਿਆ ਹੋਇਆ ਹੈ ਤੇ ਪਰਿਵਾਰ ਵੀ ਅੰਦਰ ਹੈ ਤੇ ਹੁਣ ਜੱਜ ਸਾਹਿਬ ਪਹੁੰਚੇ ਨੇ ਤੇ ਉਹਨਾਂ ਦੀ ਮੌਜੂਦਗੀ ਦੇ ਵਿੱਚ ਇਸ ਵਕਤ ਪੋਸਟਮਾਰਟਮ ਚੱਲ ਰਿਹਾ ਹੈ ਤੇ ਉਸ ਤੋਂ ਬਾਅਦ ਹੀ ਪੁਲਿਸ ਦੀ ਕੋਈ ਸਟੇਟਮੈਂਟ ਆਏਗੀ, ਜਿਸ ਬਾਰੇ ਆਪਾਂ ਅਪਡੇਟ ਰਵਾਂਗੇ। ਸਵੇਰਾ ਟੀਵੀ ਲਈ Abohar ਤੋਂ ਧਰਮਿੰਦਰ ਦੀ ਰਿਪੋਰਟ।